ਸ਼੍ਰੀ ਚਮਕੌਰ ਸਾਹਿਬ ਹਲਕੇ ਦੇ ਪਿੰਡ ਚੁਬਕੀ ਵਿਖੇ ਪਾਣੀ ਦੇ ਟੋਬੇ 'ਚ ਬਿਜਲੀ ਦੀ ਤਾਰ ਡਿੱਗਣ ਦੇ ਨਾਲ ਗੁੱਜਰ ਬਰਾਦਰੀ ਦੀਆਂ ਨਹਾਉਂਦੀਆਂ ਵੀਹ ਤੋਂ ਵੱਧ ਮੱਝਾਂ ਦੀ ਕਰੰਟ ਲੱਗਣ ਨਾਲ ਹੋਈ ਮੌਤ, ਮੁਆਵਜ਼ੇ ਦੀ ਮੰਗ, ਲੱਖਾਂ ਰੁਪਏ ਦਾ ਹੋਇਆ ਨੁਕਸਾਨ। ਤਸਵੀਰਾਂ ਸ਼੍ਰੀ ਚਮਕੌਰ ਸਾਹਿਬ ਹਲਕੇ ਦੇ ਸਿੰਘ ਬਲਾਕ ਦੇ ਪਿੰਡ ਚੁਬਕੀ ਦੀਆਂ, ਜਿੱਥੇ ਕਿ ਇਹ ਤਸਵੀਰਾਂ ਦੇਖ ਸਕਦੇ ਹੋ, ਤੁਹਾਨੂੰ ਦਿਖਾ ਨਹੀਂ ਸਕਦੇ। ਬੜਾ ਹੀ ਦਰਦਨਾਕ ਹਾਦਸਾ ਜੋ ਗੁੱਜਰ ਪਰਿਵਾਰ ਦੇ ਨਾਲ ਵੀ ਹੋਇਆ, ਜਿੱਥੇ ਕਿ ਕਰੰਟ ਲੱਗਣ ਦੇ ਨਾਲ ਬਿਜਲੀ ਦੀ ਤਾਰ ਜੋ ਟੋਬੇ ਦੇ ਵਿੱਚ ਡਿੱਗੀ, ਜਿੱਥੇ ਗੁੱਜਰ ਬਰਾਦਰੀ ਦੀਆਂ ਮੱਝਾਂ ਟੋਬੇ ਦੇ ਵਿੱਚ ਸਨ ਤੇ ਉਹਨਾਂ ਨੂੰ ਕਰੰਟ ਲੱਗਣ ਨਾਲ ਮੌਤ ਹੋਈ ਹੈ। ਇਸ ਮੌਕੇ ਪ੍ਰਸ਼ਾਸਨ ਪਹੁੰਚ ਚੁੱਕਿਆ ਹੈ, ਸਿੰਘ ਥਾਣੇ ਦੀ ਪੁਲਿਸ ਵੀ ਪਹੁੰਚੀ ਹੈ ਤੇ ਉੱਥੇ ਦੇ ਲੋਕਾਂ ਨੇ ਦੱਸਿਆ ਕਿ ਕਈ ਵਾਰ ਖੰਭਾ ਲਗਾਉਣ ਦੀ ਗੱਲ ਬਿਜਲੀ ਵਿਭਾਗ ਨੂੰ ਇਲਾਕਾ ਵਾਸੀਆਂ ਵੱਲੋਂ ਕੀਤੀ ਗਈ, ਪਰੰਤੂ ਇਹ ਬਿਜਲੀ ਦੀ ਤਾਰ ਡਿੱਗਣ ਦੇ ਨਾਲ ਅੱਜ ਕਰੰਟ ਲੱਗਣ ਨਾਲ ਗੁੱਜਰ ਪਰਿਵਾਰ ਦੀਆਂ ਵੀਹ ਤੋਂ ਵੱਧ ਮੱਝਾਂ ਦੀ ਮੌਤ ਹੋਣ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਸਾਰੇ ਲੋਕਾਂ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਕਿ ਵੱਡੀ ਤਾਦਾਦ ਵਿੱਚ ਮੱਝਾਂ ਦੇ ਮਰਨ ਦੇ ਨਾਲ ਇੱਕ ਪਰਿਵਾਰ ਜੋ ਕਿ ਇਹਨਾਂ ਮੱਝਾਂ ਦੇ ਨਾਲ ਆਪਣਾ ਪਰਿਵਾਰ ਪਾਲਦਾ ਹੈ ਤੇ ਇਸ ਦਾ ਵੱਡਾ ਨੁਕਸਾਨ ਕਿੱਥੇ ਪੂਰਾ ਹੋ ਸਕਦਾ। ਇਸ ਮੌਕੇ ਇਲਾਕਾ ਵਾਸੀਆਂ ਵੱਲੋਂ ਪ੍ਰਸ਼ਾਸਨ ਤੋਂ ਮੁਆਵਜ਼ੇ ਦੀ ਮੰਗ ਵੀ ਕੀਤੀ ਗਈ ਹੈ ਤੇ ਕਈ ਇੱਥੇ ਖੜੇ ਲੋਕਾਂ ਨੇ ਦੱਸਿਆ ਕਿ ਇਹ ਅਚਾਨਕ ਜੋ ਬਿਜਲੀ ਦੀ ਤਾਰ ਡਿੱਗਣ ਦੇ ਨਾਲ ਇਹ ਤਾਰ ਜਦੋਂ ਟੋਬੇ 'ਚ ਡਿੱਗੀ ਤਾਂ ਵੀਹ ਤੋਂ ਵੱਧ ਮੱਝਾਂ ਟੋਬੇ ਦੇ ਵਿੱਚ ਸਨ ਤੇ ਇੱਕ ਕਰੰਟ ਲੱਗਣ ਦੇ ਨਾਲ ਇਹਨਾਂ ਦੀ ਮੌਤ ਹੋਈ ਆ। ਮੌਕੇ ਦੀਆਂ ਦੇਖੋ ਲਾਈਵ ਤਸਵੀਰਾਂ।
ਭਾਈ ਇਹ ਵਿੱਚ ਕਾਲੇ, ਅਰੇ ਕਿੰਨੀ ਸੂਣ ਵਾਲੀ ਸੀ?
ਦੋ ਆ ਸੂਣ ਵਾਲੇ, ਬਾਕੀ ਸਭ ਤਾਜ਼ੀ।
ਜਾਂ ਤੂੰ ਚਾਰ ਬੋਲ ਜਾਂ ਪੰਜ ਬੋਲ, ਇੱਕ ਬੋਲ।
ਜਿੰਨੀ ਆ ਅੱਠ ਤੋਂ ਆਪਣਾ ਦੇਖ ਲੈ ਨਾ, ਕਹਿ ਲੈ ਤਿੰਨ ਕੱਟੀ ਕੱਢ ਲੈ, ਤਿੰਨ ਕੱਟੀ ਕੱਢ ਲੈ।
ਸੂਣ ਵਾਲੀ ਕਿੰਨੀ ਸੀ?
ਉਹ ਦੋ ਸੀ ਸੂਣ।
ਨਹੀਂ ਨਹੀਂ ਸਰ, ਸੂਣ ਵਾਲੀ ਵੀ ਦੋ
ਚਾਰ ਸੀ।
ਮਦਦ ਕੋਈ ਕੋਈ ਚੀਜ਼ ਚਾਹੀਦੀ ਯਾਰ, ਬੱਚੇ ਕੱਟਣ ਦਾ ਕੱਢਣ ਨੂੰ
ਟਰੈਕਟਰ ਤਾਂ ਕੋਲ ਹੈਗਾ।
ਲਾਈਟ ਤਾਂ ਬੰਦ ਹੈ।
ਜੰਪਰ ਹੀ ਕੱਟ ਦੋ।
ਸਾਰੀਆਂ ਤੁਹਾਡੀਆਂ ਹੀ?
ਸਾਰੀਆਂ ਸਾਰੀਆਂ।
ਕੀ ਨਾਮ ਤੁਹਾਡਾ?
ਗੁਲਾਮ ਰਸੂਲ।
ਕੀ ਨਾ?
ਗੁਲਾਮ ਰਸੂਲ ਹੈ ਜੀ।
ਗੁਲਾਮ ਰਸੂਲ ਰਸੂਲ ਸਨ
ਪਾਣੀ ਦੀ
ਦੇਖੋ ਉਹਨਾਂ ਨੂੰ ਆਪ ਹੀ ਲਾ ਦਿੰਦੇ ਆ।
ਪਾਣੀ ਦੀਨ।
ਪਾਣੀ ਦੀ।
ਉੱਥੇ ਵੀ ਇਹ ਜਾਣ ਕੇ ਛੱਡਦੇ ਆ ਜੀ।
ਠੀਕ ਹੈ।
ਇਹਨੂੰ ਆਣ ਦੀ ਇੱਕ ਜਗ੍ਹਾ ਤੇ।
ਗੱਲ ਕੀ ਹੈ?